ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਉਣ ਵਾਲੀ 25 ਜੁਲਾਈ ਨੂੰ ਮਾਤਾ ਚਿੰਤਪੂਰਨੀ ਜੀ ਦੇ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ ਤੇ ਨਵਰਾਤਰਿਆਂ ਦੌਰਾਨ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਨੂੰ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਉਹ ਨਤਮਸਤਕ ਹੋਣ ਦੇ ਲਈ ਜਾਂਦੀ ਹੈ। ਇਕੱਲੀ ਹੁਸ਼ਿਆਰਪੁਰ ਦੀ ਨਹੀਂ ਜਾਂ ਪੰਜਾਬ ਦੀ ਨਹੀਂ, ਬਲਕਿ ਦੇਸ਼ ਦੇ ਵੱਖ-ਵੱਖ ਹਿੱਸਿਆਂ ਚੋਂ, ਵਿਦੇਸ਼ਾਂ ਦੇ ਵੱਖ-ਵੱਖ ਕੋਨਿਆਂ ਚੋਂ ਜਿਹੜੀ ਸੰਗਤ ਹੈ, ਸ਼ਰਧਾਲੂ ਆ, ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਪਰੰਤੂ ਤੇ ਹੁਸ਼ਿਆਰਪੁਰ ਤੋਂ ਆਪਾਂ ਹਿਮਾਚਲ ਮਾਰਗ ਦੀ ਗੱਲ ਕਰੀਏ ਤਾਂ ਕੋਈ ਬਹੁਤੀ ਵਧੀਆ ਹਾਲਤ ਨਹੀਂ ਹੈ। ਖਾਸ ਕਰ ਹੁਸ਼ਿਆਰਪੁਰ ਦੇ ਚੌਹਾਲ ਨਜ਼ਦੀਕ ਦੀ ਹਾਲਤ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਹੁਣ ਸਾਂਝੀਆਂ ਕਰਨ ਜਾ ਰਹੇ ਹਾਂ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਉਸ ਵਕਤ 14 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਸੜਕ ਦਾ ਜਿਹੜਾ ਨਿਰਮਾਣ ਕਰਵਾਇਆ ਗਿਆ ਸੀ। ਤਾਂ ਹੁਣ ਇੱਕ ਵਾਰ ਮੁੜ ਤੋਂ ਜਿਹੜੀ ਇਸ road ਦੀ ਹਾਲਤ ਹੈ ਉਹ ਖਸਤਾ ਹੋਣੀ ਸ਼ੁਰੂ ਹੋ ਚੁੱਕੀ ਹੈ। ਤਾਂ ਆਉਣ ਜਾਣ ਵਾਲੇ ਜਿਹੜੇ ਲੋਕ ਆ ਜਿਹੜੇ ਉਹ ਵੀ ਰੋਸ ਪ੍ਰਗਟ ਕਰਦੇ ਹੋਏ ਗੁਜ਼ਰ ਰਹੇ ਨੇ ਕਿ ਭਾਜੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਉਹ ਸੜਕ ਦੀ ਹਾਲਤ ਅਜਿਹੀ ਬਣੀ ਹੋਈ ਆ। ਤਾਂ ਤੁਸੀਂ ਵੇਖ ਵੀ ਸਕਦੇ ਹੋ ਕਿ ਜਿਵੇਂ ਕਿ ਇੱਕ ਸਰਦਾਰ ਜੀ ਹੈ, ਮੋਟਰਸਾਈਕਲ ਸਵਾਰ ਨੇ ਵਿਅਕਤੀ ਨੇ, ਇਹ ਖੜੇ ਹੋਏ ਨੇ। ਤਾਂ ਖੱਡਿਆਂ ਕਾਰਨ ਜਿਹੜਾ ਤਾਂ ਲੋਕਾਂ ਨੂੰ ਹੈ ਜਿਹੜਾ ਖਾਸ ਕਰ ਜਿਹੜੇ ਇਹ ਬਜ਼ੁਰਗ ਵਿਅਕਤੀ ਹੁੰਦੇ ਨੇ, ਜਦੋਂ ਉਹਨਾਂ ਨੂੰ ਮੋਟਰਸਾਈਕਲ ਆਪਣਾ ਸਲੋ ਕਰਨਾ ਪੈਂਦਾ ਤਾਂ ਉਸ ਵਕਤ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਸੋ ਇਸੇ ਤਰ੍ਹਾਂ ਜੇਕਰ ਆਪਾਂ ਹੁਸ਼ਿਆਰਪੁਰ ਦੇ ਬੰਜਰਬਾਗ ਚੌਂਕ ਨਜ਼ਦੀਕ ਦੀ ਗੱਲ ਕਰ ਲਈਏ ਤਾਂ ਉੱਥੇ ਵੀ ਸੜਕ ਦੀ ਹਾਲਤ ਹੈ ਜਿਹੜੀ ਉਹ ਖਸਤਾ ਹੋਣੀ ਸ਼ੁਰੂ ਹੋ ਚੁੱਕੀ ਹੈ ਤੇ ਇਹ ਕੋਈ ਹੁਣ ਦੀ ਹਾਲਤ ਨਹੀਂ ਹੈ, ਬਲਕਿ ਪਿਛਲੇ ਕਾਫੀ ਸਮੇਂ ਤੋਂ ਇਸ ਸੜਕ ਦੀ ਹਾਲਤ ਜਿਹੜੀ ਇਸੇ ਤਰ੍ਹਾਂ ਦੀ ਉਹ ਇਹ ਬਣੀ ਹੋਈ ਹੈ। ਸੋ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ, ਲੋਕਾਂ ਦਾ ਇਹੀ ਕਹਿਣਾ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਸੜਕ ਦੀ ਹਾਲਤ ਆ ਜਿਹੜੀ ਉਹ ਇਸੇ ਤਰ੍ਹਾਂ ਦੀ ਬਣੀ ਹੋਈ ਹੈ। ਜਿਹੜਾ ਇਹ 25-30 ਫੁੱਟ ਦਾ ਜਿਹੜਾ ਟੋਟਾ ਹੈ, ਇਸ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਹੈ ਜਿਹੜੀ ਬਣੀ ਹੋਈ ਹੈ ਤੇ ਇਸ ਦੌਰਾਨ ਜਿਹੜੇ ਹਾਦਸੇ ਆ ਜਿਹੜੇ ਉਹ ਵੀ ਇਸ ਮਾਰਗ ਤੇ ਕਾਫੀ ਜ਼ਿਆਦਾ ਉਹ ਵਾਪਰਦੇ ਨੇ। ਤਾਂ ਹੁਣ ਇਹ ਕੁਝ ਹੀ ਦਿਨਾਂ ਤੱਕ ਮਾਤਾ ਚਿੰਤਪੂਰਨੀ ਜੀ ਦਾ ਜਿਹੜਾ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ, ਤਾਂ ਉਸ ਦੇ ਮੱਦੇਨਜ਼ਰ ਅਦਾਰਾ HOSHIARPUR NEWS ਨੇ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਅੱਜ ਅਸੀਂ ਵੀ ਇਹ ਖਬਰ ਨੂੰ ਕਵਰ ਕਰਨ ਦੇ ਲਈ ਪਹੁੰਚੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਲੋਕਾਂ ਦੀਆਂ ਫੋਨ ਕਾਲਸ ਵੀ ਆ ਰਹੀਆਂ ਸੀ ਕਿ ਇਸ ਸੜਕ ਦੀ ਜਿਹੜੀ ਉਹ ਖਬਰ ਲਗਾਈ ਜਾਵੇ। ਤਾਂ ਆਉਣ ਜਾਣ ਵਾਲੇ ਜਿਹੜੇ ਰਾਹਗੀਰ ਹੈ ਉਹ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਲਾਹਨਤਾਂ ਪਾ ਕੇ ਇੱਥੋਂ ਗੁਜ਼ਰ ਰਹੇ ਨੇ। ਤਾਂ ਬੇਨਤੀ ਹੈ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਨੂੰ ਜਾਂ ਰਾਜਨੀਤਿਕ ਨੁਮਾਇੰਦਿਆਂ ਨੂੰ, ਇਸ ਸੜਕ ਦਾ ਜਿਹੜਾ ਉਹ ਪੈਚ ਵਰਕ ਹੈ ਜਾਂ ਇੰਨੀ ਕੁ ਹਿੱਸੇ ਦੀ ਜਿਹੜੀ ਉਹ ਰਿਪੇਅਰ ਹੈ ਇਸ ਦੀ ਜ਼ਰੂਰ ਕਰਵਾ ਦਿੱਤੀ ਜਾਵੇ, ਕਿਉਂਕਿ ਕੋਈ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਹੀਂ, ਬਲਕਿ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆ ਜਿਹੜੇ ਉਹ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਨੂੰ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਦੂਰ ਦੁਰਾਡਿਆਂ ਤੋਂ ਲੋਕ ਆ ਜਿਹੜੇ ਆਪਣੇ ਆਪਣੇ vehicles ਤੇ, ਆਪਣੇ ਵਾਹਨਾਂ ਤੇ ਆਉਂਦੇ ਨੇ, ਚਾਹੇ ਦੋ ਪਹੀਆ ਵਾਹਨ ਹੋਣ, ਚਾਹੇ ਚਾਰ ਪਹੀਆ ਵਾਹਨ ਹੋਣ। ਤਾਂ ਉਸ ਤੋਂ ਇਲਾਵਾ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ, ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਪੈਦਲ ਯਾਤਰਾ ਕਰਦੇ ਹੋਏ ਵੀ ਜਿਹੜੇ ਉਹ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਤਾਂ ਸਰਕਾਰ ਨੂੰ ਵੀ ਬੇਨਤੀ ਹੈ, ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਸ ਸੜਕ ਦਾ ਨਿਰਮਾਣ ਹੈ ਜਾਂ ਇਸ ਦੀ ਹਿੱਸੇ ਦੀ ਜਿਹੜੀ ਰਿਪੇਅਰ ਹੈ ਉਹ ਜ਼ਰੂਰ ਜਲਦ ਤੋਂ ਜਲਦ ਕਰਵਾ ਦਿੱਤੀ ਜਾਵੇ, ਕਿਉਂਕਿ ਬਰਸਾਤੀ ਮੌਸਮ ਹੈ ਜਿਹੜਾ ਉਹ ਵੀ ਚੱਲ ਰਿਹਾ ਹੈ ਤੇ ਜਦੋਂ ਵੀ ਮੌਸਮ ਸਾਫ਼ ਲੱਗਦਾ ਹੈ ਤਾਂ ਉਸ ਦਿਨ ਇਸ ਮਾਰਗ ਦੀ ਸਾਰ ਹੈ ਜਿਹੜੀ ਉਹ ਜ਼ਰੂਰ ਲਈ ਜਾਵੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।